ਸਤਿ ਸ਼੍ਰੀ ਅਕਾਲ ਜੀ, ਕਿੱਦਾਂ ਹੋ ਜੀ ਸਾਰੇ? ਹੋਪ ਸਾਰੇ ਠੀਕ ਠਾਕ ਹੋਵੋਗੇ। ਦੋ ਦਿਨ ਹੋ ਗਏ ਵੀਡੀਓ ਅਪਲੋਡ ਨਹੀਂ ਕਰ ਪਾਏ ਹੈਗੇ, ਥੋੜਾ ਜਿਹਾ ਬਿਜੀ ਸੀਗੇ, ਵਿਆਹ ਤੇ ਵੀ ਗਏ ਹੋਏ ਸੀ ਤੇ ਬਾਕੀ ਵੈਸੇ ਵੀ ਥੋੜਾ ਜਿਹਾ ਬਿਜੀ ਚੱਲ ਰਹੇ ਆਂਗੇ ਤੇ ਵੀਡੀਓ ਨਹੀਂ ਅਪਲੋਡ ਹੋਈ ਹੈਗੀ। ਭੈਣਾਂ ਦੇ ਮੈਸੇਜ ਆਏ, ਬਹੁਤ ਚੰਗਾ ਲੱਗਿਆ ਕਿ ਤੁਸੀਂ ਬਹੁਤ ਜ਼ਿਆਦਾ ਮਿਸ ਕਰਦੇ ਹੋਵੋਗੇ ਜੇ ਅਸੀਂ ਇੱਕ ਦਿਨ ਵੀ ਵੀਡੀਓ ਨਾ ਪਾਈਏ ਤਾਂ ਤੁਸੀਂ ਪੁੱਛਦੇ ਹੋਵੋਗੇ ਕਿਉਂ ਨਹੀਂ ਪਾ ਰਹੇ ਹੈਗੇ ਜੀ, ਕੀ ਪ੍ਰੋਬਲਮ ਹੈਗੀ, ਹੈ ਨਾ? ਤੁਸੀਂ ਪੁੱਛਦੇ ਹੋ, ਬਹੁਤ ਚੰਗਾ ਲੱਗਦਾ ਜੀ, thank you so ਮੱਚ। ਤੇ ਜੇ ਤੁਸੀਂ ਸਾਡੇ ਚੈਨਲ ਤੇ ਨਿਊ, ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਨੂੰ ਪ੍ਰੈਸ ਕਰ ਲਓ ਤਾਂ ਜੋ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ। ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰਿਆ ਕਰੋ, ਕਮੈਂਟਸ ਕਰਕੇ ਦੱਸਿਆ ਕਰੋ ਤੁਹਾਨੂੰ ਸਾਡੇ ਸੂਟ ਕਿੱਦਾਂ ਦੇ ਲੱਗਦੇ ਆ। ਤੇ ਲਓ ਜੀ, ਅੱਜ ਦੇ ਕੁਝ ਕੁ ਸੂਟ ਤਾਂ ਆਪਣੇ ਰੈਡੀ ਹੋਏ ਸੀਗੇ, ਇੱਕ ਭੈਣ ਦੇ ਬਾਹਰ ਜਾਣੇ ਨੇਗੇ, ਹਜੇ ਸਟੀਚਿੰਗ ਵਗੈਰਾ ਤਾਂ ਕਰਵਾਵਾਂਗੇ ਨਾ ਤੇ ਸਾਰਿਆਂ ਦੇ ਹਜੇ ਕੁਛ ਕੁ ਰੈਡੀ ਹੋ ਰਹੇ ਨੇਗੇ, ਉਹਨਾਂ ਦੇ ਕੁਛ ਕੁ ਰੈਡੀ ਹੋਏ ਸੀਗੇ। ਤੇ ਸਾਰੇ ਸੂਟ ਤਾਂ ਇਹਨਾਂ ਦੇ ਪ੍ਰੋਪਰ ਦਿਖਾਵਾਂਗੇ ਜਦੋਂ ਸਟੀਚਿੰਗ ਹੋ ਗਏ। ਕਾਫੀ ਇਹਨਾਂ ਦੇ ਜੋ ਆਪਣੇ ਕੋਲ ਸੂਟ ਹੈਗੇ ਨੇਗੇ ਤੇ ਇਹ ਵਾਲੇ ਸੂਟ ਜੋ ਵਰਕ ਹੋਏ ਨੇ ਮੈਂ ਉਹ ਦਿਖਾ ਰਹੀ ਹਾਂ ਸਿਰਫ ਜਸਟ। ਇਹ ਐਦਾਂ ਆਪਾਂ ਨੇ ਚਾਕ ਘੇਰੇ ਦੇ ਉੱਤੇ ਕੱਟ ਵਰਕ ਦੇਖੋ, ਕਿੰਨਾ ਪਿਆਰਾ ਕੱਟ ਵਰਕ ਹੋਇਆ ਹੈਗਾ, ਨਾਲ ਉੱਤੇ ਹੋਲਸ ਬਣੇ ਹੋਏ ਹੈਗੇ। ਬਹੁਤ ਜ਼ਿਆਦਾ ਇਦਾਂ ਦਾ ਕੰਮ ਹੁੰਦਾ ਜਿਹੜਾ ਬਰੀਕੀ ਨਾਲ ਬਣਦਾ। ਇੱਕ ਕੱਟ ਵਰਕ ਸਿੰਪਲ ਕਰਵਾਤਾ ਆਪਾਂ ਨੇ, ਇਹਦੇ ਵਿੱਚ ਨਾ ਇਹ ਹੋਲਸ ਬਣੇ ਹੋਏ ਆ। ਬਹੁਤ ਟਾਈਮ ਲੱਗਦਾ ਜਦੋਂ ਆਪਾਂ ਇਦਾਂ ਦਾ ਕੋਈ ਕੰਮ ਕਰਦੇ ਹੈਗੇ। ਇਹਦੇ ਚਾਕ ਘੇਰਾ ਤੇ ਬਾਜੂ ਦੇ ਉੱਤੇ ਆਪਾਂ ਵਰਕ ਕਰਵਾਇਆ ਹੈਗਾ। ਤੇ ਮੈਮ ਨੂੰ ਪੁੱਛਦੇ ਆ ਵੀ ਦੁਪੱਟੇ ਤੇ ਕਰਵਾਉਣਾ ਹੈ ਜਾਂ ਕਿੱਦਾਂ। ਬੈਕ ਫਰੰਟ ਦੋਨੋਂ ਹੀ ਘੇਰਾ ਹੋਣਗੇ ਜੀ, ਬੈਕ ਫਰੰਟ। ਜਿਹੜਾ ਕਲਰ ਇਹਦੇ ਵਿੱਚ ਪਿੰਕ ਹੈਗਾ ਸੀ, ਉਹੀ ਕਲਰ ਲੈ ਕੇ ਆਪਾਂ ਨੇ ਜੋ ਚੱਕਿਆ ਸੀਗਾ, ਉਸੇ ਨਾਲ ਆਪਾਂ ਨੇ ਜਿਹੜਾ ਕਰੀਮ ਜੋ ਸਕਿਨ ਕਲਰ ਤੇ ਮਜੈਂਟਾ ਕਲਰ ਸੀ, ਉਹੀ ਕਲਰ ਚੱਕ ਕੇ ਆਪਾਂ ਨੇ ਬਹੁਤ ਸੋਹਣਾ ਵਰਕ ਹੈ ਜਿਹੜਾ ਕਰਵਾਇਆ ਬਾਜੂ ਤੇ, ਚਾਕ ਘੇਰਾ, ਬੈਕ ਫਰੰਟ। ਵਰਕ ਦੀ ਫਿਨਿਸ਼ਿੰਗ ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਪਿਆਰੇ ਜਿਹੇ ਹੋਲਸ ਬਣੇ ਹੋਏ ਨੇਗੇ ਸਾਰੇ ਦੇ ਵਿੱਚ। ਬਹੁਤ ਹੀ ਨਿਊ ਜਿਹਾ ਕਨਸੈਪਟ ਹੈਗਾ, ਨਿਊ ਜਿਹਾ ਕੱਟ ਵਰਕ ਹੈਗਾ ਤੇ ਸਟਿਚਿੰਗ ਕਰਿਆ ਹੋਇਆ ਸੂਟ ਤੁਹਾਨੂੰ ਦਿਖਾਵਾਂਗੇ, ਬਹੁਤ ਸੋਹਣਾ ਲੱਗੂਗਾ। ਇਹਨੂੰ ਸਿੰਗਲ ਕਲਰ ਦਾ ਆਪਾਂ ਦੁਪੱਟਾ ਕਰਵਾਵਾਂਗੇ, ਬਹੁਤ ਪਿਆਰਾ ਲੱਗਣਾ। ਪੀਕੌਕ ਸ਼ੇਡ ਦਾ ਜਿਹੜਾ ਦੁਪੱਟਾ ਹੋਊਗਾ, ਬਲੂ ਪੀਕੌਕ ਜਿਹਾ ਸ਼ੇਡ ਹੋਊਗਾ, ਬਹੁਤ ਪਿਆਰਾ ਜਿਹਾ। ਤੇ ਇਹ ਵਾਲਾ ਸਟੱਫ ਹੈ ਜਿਹੜਾ ਆਬੂਤਾਈ ਸਿਲਕ ਦੇ ਉੱਤੇ ਹੈਗਾ ਜੀ। ਇਹਦੇ ਨਾਲ ਦੇ ਸੂਟ ਆਪਣੇ ਕੋਲ ਅਵੇਲੇਬਲ ਨੇਗੇ, ਤੁਸੀਂ ਆਰਡਰ ਦੇ ਸਕਦੇ ਹੋਗੇ। ਆਲ ਓਵਰ ਸੂਟ ਹੈ ਜੀ, ਆਲ ਓਵਰ ਸੂਟ ਹੀ ਤੁਹਾਨੂੰ ਮਿਲ ਜਾਣਗੇ ਆਪਣੇ ਕੋਲ। ਇਹਦੇ ਵਿੱਚ ਸੇਮ ਕਲਰ ਨਹੀਂ ਮਿਲੂਗਾ, ਬਟ ਡਿਫਰੈਂਸ ਕਲਰ ਨਾਲ ਇਹ ਸੂਟ ਤੁਹਾਨੂੰ ਮਿਲ ਜਾਣਗੇ ਜੀ। ਤੁਸੀਂ ਸਾਡੇ ਤੋਂ ਪਿਕਸ ਵਗੈਰਾ ਮੰਗਵਾ ਸਕਦੇ ਹੋਗੇ ਜੇ ਤੁਸੀਂ ਇਹਦੇ ਵਿੱਚ ਸੂਟ ਲੈਣਾ ਚਾਹੁੰਦੇ ਹੋ। ਇਹ ਆਲ ਓਵਰ ਸੂਟ ਹੈਗਾ ਜੀ, ਤੁਸੀਂ ਵਰਕ ਕਰਵਾ ਕੇ ਲੈ ਸਕਦੇ ਹੋ, ਵਿਦਆਊਟ ਵਰਕ ਤੋਂ ਵੀ ਲੈ ਸਕਦੇ ਹੋਗੇ। ਐਂਡ ਸੈਕਿੰਡ ਸੂਟ ਜਿਹੜਾ ਆਪਣਾ ਰੈਡੀ ਹੋਇਆ ਹੈਗਾ ਮੈਮ ਦਾ, ਉਹ ਇਹ ਵਾਲਾ ਦੁਪੱਟਾ ਸੂਟ ਹੈ ਜੀ। ਇਹਦੇ ਨਾਲ ਦੇ ਸੂਟ ਵੀ ਆਪਣੇ ਕੋਲੇ ਅਵੇਲੇਬਲ ਹੈਗੇ ਨੇਗੇ। ਜ਼ੀਰੋ ਚੈੱਕ ਦੇ ਵਿੱਚ ਬਹੁਤ ਪਿਆਰਾ ਸਟੱਫ ਹੈ। ਇਹਦੇ ਨਾਲ ਦੇ ਸੂਟ ਵੀ ਆਪਾਂ ਆਰਡਰ ਲੈ ਸਕਦੇ ਹਾਂ, ਬਟ ਕਲਰ ਸੇਮ ਨਹੀਂ ਹੋਊਗਾ, ਕੋਈ ਵੀ ਕਲਰ ਸੇਮ ਨਹੀਂ ਮਿਲੂਗਾ, ਕਿਉਂਕਿ ਆਪਣੇ ਕੋਲੇ ਸੋਲੋ ਪੀਸ ਹੁੰਦੇ ਨੇ ਜੀ, ਆਪਾਂ ਸਿੰਗਲ ਪੀਸ ਹੀ ਰੱਖਦੇ ਆਂਗੇ।
ਇਹ ਵਾਲਾ ਸੂਟ ਹੈਗਾ ਜਿਹੜਾ ਇਹਦੇ ਨਾਲ ਦੇ ਸੂਟ ਤੇ ਇਹਨਾਂ ਦੀ ਆਪਾਂ ਨੇ ਜਿਹੜੀ ਬਾਟਮ ਹੈ, ਬਾਟਮ ਦੇ ਉੱਤੇ ਜਸਟ ਇੰਬੋਡਰੀ ਕਰਵਾਈ ਹੈ। ਫਿਰ ਇਹਨਾਂ ਨੂੰ ਸਟਿਚਿੰਗ ਦੇ ਵਿੱਚ ਆਪਾਂ ਬਹੁਤ ਸੋਹਣੇ ਸੂਟ ਬਣਾਉਣ ਵਾਲੇ ਹਾਂ, ਕਿਉਂਕਿ ਕਿਸੇ ਨੂੰ ਆਪਾਂ ਫਰੋਕ ਸੂਟ, ਕਿਸੇ ਨੂੰ ਕਲੀਆਂ ਵਾਲਾ ਪਾ ਕੇ ਕਿੱਦਾਂ ਅਲੱਗ-ਅਲੱਗ ਡਿਜ਼ਾਈਨ ਕੁੜਤਾ ਐਦਾਂ ਬਣਵਾਵਾਂਗੇ ਤੇ ਤੁਹਾਨੂੰ ਜ਼ਰੂਰ ਵੀਡੀਓ ਵੀ ਅਪਲੋਡ ਕਰਾਂਗੇ। ਇਹ ਵਾਲੀ ਇਹਦੀ ਜਿਹੜੀ ਬਾਟਮ ਹੈ, ਬਾਟਮ ਦੇ ਉੱਤੇ ਇੰਬੋਡਰੀ ਹੈ ਜਿਹੜੀ ਬਿਲਕੁਲ ਨਿਊ ਹੈ, ਪਹਿਲਾਂ ਇਹ ਨਹੀਂ ਕੀਤੀ ਹੈਗੀ ਆਪਾਂ ਨੇ। ਬਹੁਤ ਨਿਊ ਜਿਹਾ ਕਨਸੈਪਟ ਆਪਾਂ ਨੇ ਰੈਡੀ ਕੀਤਾ ਹੈਗਾ। ਬਹੁਤ ਪਿਆਰ ਨਾਲ ਹੀ ਇਹ ਆਪਣੇ ਆਪ ਜਿਹੜਾ ਡਿਜ਼ਾਈਨ ਹੈਗਾ ਸਿਲੈਕਟ ਕਰਕੇ ਆਪਾਂ ਨੇ ਰੈਡੀ ਕਰਵਾਇਆ ਹੈਗਾ ਮੈਮ ਦਾ, ਸਾਰੇ ਕਲਰ ਸਿਲੈਕਟ ਕਰਕੇ। ਬਹੁਤ ਸੋਹਣਾ ਸੂਟ ਹੈ ਜੀ ਇਹ ਵੀ। ਤੇ ਨੈਕਸਟ ਸੂਟ ਹੈਗਾ ਜਿਹੜਾ, ਇਹ ਵੀ ਆਬੂਤਾਈ ਸਿਲਕ ਦੇ ਵਿੱਚ ਹੈਗਾ ਜੀ, ਆਲ ਓਵਰ ਸੂਟ ਰਹੂਗਾ। ਤੇ ਇਹਦੇ ਉੱਤੇ ਆਪਾਂ ਨੇ ਔਰਗੈਂਜ਼ਾ ਲਾ ਕੇ ਘੇਰੇ ਦੇ ਉੱਤੇ ਪੈਚ ਲਗਵਾਇਆ ਹੈਗਾ, ਬਹੁਤ ਪਿਆਰਾ। ਔਰਗੈਂਜ਼ਾ ਨੂੰ ਡਾਈ ਕਰਵਾ ਕੇ ਸੇਮ ਕਲਰ ਕਨਸੈਪਟ ਮਹਿਰੂਨ ਚੱਕ ਕੇ, ਗ੍ਰੀਨ ਚੱਕ ਕੇ, ਇਹ ਵਾਲੇ ਕਲਰਾਂ ਨਾਲ ਆਪਾਂ ਨੇ ਇਹਦੀ ਘੇਰੇ ਤੇ ਬਾਜੂ ਦੇ ਉੱਤੇ ਵਰਕ ਕਰਵਾਇਆ ਹੈਗਾ। ਆਪਣਾ ਸਾਰਾ ਵਰਕ ਬਹੁਤ ਜ਼ਿਆਦਾ ਫਿਨਿਸ਼ਿੰਗ ਵਾਲਾ ਵਰਕ ਹੁੰਦਾ ਹੈਗਾ, ਕੋਈ ਵੀ ਆਪਣਾ ਕੰਪਿਊਟਰਾਈਜ਼ ਕੰਮ ਨਹੀਂ ਹੁੰਦਾ ਹੈਗਾ। ਐਦਾਂ ਦਾ ਕੰਮ ਕੰਪਿਊਟਰਾਈਜ਼ ਹੋ ਹੀ ਨਹੀਂ ਸਕਦਾ ਜੀ, ਜੋ ਚੀਜ਼ਾਂ ਆਪਾਂ ਰੈਡੀ ਕਰਵਾ ਰਹੇ ਹੈਗੇ। ਐਦਾਂ ਦੇ ਸੂਟ ਤੁਸੀਂ ਲੈ ਕੇ ਕਿਸੇ ਵੀ ਸੂਟ ਦੇ ਉੱਤੇ, ਮੈਚਿੰਗ ਸੂਟ ਦੇ ਉੱਤੇ, ਆਲ ਓਵਰ ਸੂਟ ਦੇ ਉੱਤੇ, ਇਹਨਾਂ ਨੂੰ ਪਲੇਨ ਸੂਟਾਂ ਦੇ ਉੱਤੇ, ਕਰੇਪ, ਚਨੂਨ, ਜਿੱਦਾਂ ਦੇ ਵੀ ਤੁਸੀਂ ਲੈਣਾ ਚਾਹੁੰਦੇ ਹੋਗੇ, ਸਭ ਦੇ ਉੱਤੇ ਇਹ ਵਰਕ ਕਰਵਾ ਸਕਦੇ ਹੋਗੇ। ਤੇ ਮੈਮ ਨੇ ਇਹਦੇ ਉੱਤੇ ਇਹ ਸਿਲੈਕਟ ਕੀਤਾ ਹੈਗਾ, ਬਹੁਤ ਪਿਆਰਾ ਜਿਹਾ ਡਿਜ਼ਾਈਨ ਹੈਗਾ। ਬਾਕੀ ਰੈਡੀ ਹੋ ਕੇ ਸੂਟ ਦਾ ਪਤਾ ਚੱਲੂਗਾ ਜਦੋਂ ਆਪਾਂ ਇਹਦੇ ਨਾਲ ਦੁਪੱਟਾ ਵਗੈਰਾ ਰੈਡੀ ਕਰਾਂਗੇ। ਸਿਰਫ ਜਸਟ ਮੈਂ ਤਾਂ ਤੁਹਾਨੂੰ ਸੂਟ ਹੀ ਦਿਖਾ ਰਹੀ ਹਾਂਗੀ। ਤੇ ਨੈਕਸਟ ਸੂਟ ਹੈਗਾ ਜੀ, ਇਹ ਵੀ ਬਹੁਤ ਸੋਹਣਾ ਜਿਹਾ ਸੂਟ ਹੈਗਾ, ਬਹੁਤ ਪਿਆਰਾ ਸੂਟ ਹੈ ਇਹ ਵੀ। ਇਹ ਆਪਣੇ ਕੋਲੇ ਪੰਚਮ ਸਿਲਕ ਦੇ ਸੂਟ ਹੈਗੇ ਨੇ, ਇਹਦੇ ਵਿੱਚ ਵੀ ਕਲਰ ਤੁਹਾਨੂੰ ਮਿਲ ਜਾਣਗੇ। ਇਹਦੇ ਵਿੱਚ ਐਦਾਂ ਇਹਦੇ ਨੈਕ ਦੇ ਉੱਤੇ ਇੰਬੋਡਰੀ ਆਈ ਹੈਗੀ, ਬਹੁਤ ਪਿਆਰੀ ਜਿਹੀ ਡਿਟੇਲਿੰਗ ਦਿੱਤੀ ਹੈਗੀ। ਤੇ ਇਹਦੇ ਜਿਹੜਾ ਚਾਕਾਂ ਦੇ ਉੱਤੇ ਆਪਾਂ ਨੇ ਕੱਟ ਵਰਕ ਕਰਵਾ ਕੇ, ਚਾਕਾਂ ਦੇ ਉੱਤੇ ਕੱਟ ਵਰਕ ਆ ਗਿਆ ਤੇ ਕਾਰਨਰ ਦੇ ਉੱਤੇ ਇਹਦਾ ਵਰਕ ਹੋ ਗਿਆ। ਸਾਰੇ ਕਨਸੈਪਟ ਅਲੱਗ-ਅਲੱਗ ਕਰਵਾਏ ਨੇ ਮੈਮ ਦੇ ਆਪਾਂ ਨੇ। ਤੇ I hope ma'am ਨੂੰ ਬਹੁਤ ਜ਼ਿਆਦਾ ਪਸੰਦ ਆਣਗੇ, ਕਿਉਂਕਿ ਚੀਜ਼ ਹੀ ਬਹੁਤ ਸੋਹਣੀ ਬਣੀ ਹੈ, ਬਹੁਤ ਜ਼ਿਆਦਾ ਸੋਹਣੇ ਲੱਗ ਰਹੇ ਨੇਗੇ ਸੂਟ ਸਾਰੇ। ਬਾਕੀ ਰੈਡੀ ਹੋ ਕੇ ਹੋਰ ਵੀ ਜ਼ਿਆਦਾ ਅੱਛੇ ਲੱਗਣਗੇ। ਬਹੁਤ ਪਿਆਰੇ ਜਿਹੇ ਸੂਟ ਨੇ ਜੀ, ਮਹਿਰੂਨ ਨਾਲ ਆਪਾਂ ਇਹਨੂੰ ਟੱਚ ਦਿੱਤਾ ਹੈਗਾ, ਬਹੁਤ ਪਿਆਰਾ। ਬਾਕੀ ਦੁਪੱਟੇ ਵਗੈਰਾ ਹੁਣ ਤੇ ਇਹਦੀ ਬਾਜੂ ਦੇ ਉੱਤੇ ਵੀ ਇਦਾਂ ਇੰਬੋਡਰੀ ਆਊਗੀ। ਬਹੁਤ ਸੋਹਣਾ ਕਨਸੈਪਟ ਰੈਡੀ ਹੋਏਗਾ, ਬਹੁਤ ਪਿਆਰਾ ਜਿਹਾ ਚੀਜ਼ ਰੈਡੀ ਹੋਈ ਹੈਗੀ। ਤੇ ਸੈਕ ਤਿੰਨ ਸੂਟ ਮੈਮ ਦੇ ਇਹ ਹੋ ਗਏ। ਤੇ ਚੌਥਾ ਸੂਟ ਆਪਾਂ ਨੇ ਰੈਡੀ ਕਰਵਾਇਆ ਹੈਗਾ ਬਲੈਕ ਦੇ ਉੱਤੇ। ਇਹ ਵੀ ਦੁਪੱਟਾ ਸੂਟ ਹੈਗਾ ਬਰਬਰੀ ਦੇ ਵਿੱਚ। ਇਹਦੇ ਵਿੱਚ ਸੋਲੋ ਪੀਸ ਸੀਗਾ, ਇਹਦੇ ਵਿੱਚ ਆਪਾਂ ਆਰਡਰ ਨਹੀਂ ਲੈ ਸਕਦੇ ਹੈਗੇ। ਇਹ ਵਾਲਾ ਸੂਟ ਆਪਣੇ ਕੋਲੇ ਨਹੀਂ ਮਿਲੂਗਾ, ਕਿਸੇ ਵੀ ਕਲਰ 'ਚ ਨਹੀਂ ਮਿਲੂਗਾ ਹੈਗਾ। ਦੁਪੱਟਾ ਸੂਟ ਹੈ, ਬਰਬਰੀ ਦਾ ਹੀ ਦੁਪੱਟਾ ਹੈ ਨਾਲ, ਬਹੁਤ ਸੋਹਣਾ। ਤੇ ਇਹਦੀ ਬਾਟਮ ਦੇ ਉੱਤੇ ਆਪਾਂ ਨੇ ਇਦਾਂ ਇੰਬੋਡਰੀ ਕਰਵਾਈ ਹੈ, ਬਹੁਤ ਸੋਹਣਾ ਇੰਬੋਡਰੀ ਹੈਗੀ। ਸਾਰੇ ਕਲਰ ਇਹਦੇ ਵਿੱਚੋਂ ਚੱਕ ਕੇ ਆਪਾਂ ਨੇ ਸੇਮ, ਦੇਖੋ ਜਿੱਦਾਂ ਸ਼ਰਟ ਦੇ ਵਿੱਚ ਫਲਾਰ ਸੀਗੇ ਨਾ, ਜਿੱਦਾਂ ਫਲਾਰ ਸ਼ਰਟ ਦੇ ਵਿੱਚ ਸੀਗਾ, ਆਪਾਂ ਉਵੇਂ ਦੇ ਫਲਾਰ ਇਹਦੇ ਵਿੱਚ ਪਵਾ ਦਿੱਤੇ ਨੇ। ਲੀਫ ਨੇਗੇ ਇਹਦੇ ਵਿੱਚ, ਤਾਂ ਲੀਫ ਵੀ ਆਪਾਂ ਐਵੇਂ ਪਵਾ ਦਿੱਤੇ ਨੇਗੇ। ਬਹੁਤ ਸੋਹਣਾ ਜਿਹੜਾ ਸੂਟ ਹੈ ਰੈਡੀ ਹੋਇਆ ਹੈਗਾ। ਤੇ ਨੈਕਸਟ ਸੂਟ ਜਿਹੜਾ ਮੈਮ ਦਾ ਰੈਡੀ ਹੋਇਆ ਬਲੂ ਸ਼ੇਡ ਦੇ ਵਿੱਚ, ਇਹਨੂੰ ਆਪਾਂ ਦੇਖਦੇ ਹਾਂ, ਕੋਸ਼ਿਸ਼ ਕਰਦੇ ਹਾਂ ਟਾਈ ਡਾਈ ਕਰਵਾਵਾਂਗੇ ਪਿੰਕ ਤੇ ਬਲੂ ਦੇ ਨਾਲ, ਜ਼ਿਆਦਾ ਸੋਹਣਾ ਲੱਗੂਗਾ। ਤੇ ਇਹਦੇ ਉੱਤੇ ਵੀ ਆਪਾਂ ਨੇ ਇਦਾਂ ਘੇਰੇ ਦੇ ਉੱਤੇ ਇੰਬੋਡਰੀ ਕਰਵਾਈ ਹੈਗੀ। ਇਹਦੇ ਘੇਰੇ ਤੇ ਬਾਜੂ ਦੇ ਉੱਤੇ ਇਹਦੇ ਵੀ ਆਪਾਂ ਔਰਗੈਂਜਾ ਦਾ ਪੈਚ ਲਗਾ ਕੇ ਬਹੁਤ ਸੋਹਣਾ ਕੰਮ, ਦੇਖੋ ਕਿੰਨਾ ਪਿਆਰਾ ਹੈ, ਬਹੁਤ ਸੋਹਣੇ ਫਲਾਰ ਬਣੇ ਹੋਏ ਨੇ, ਬਹੁਤ ਸੋਹਣਾ ਵੈਲੈਂਟੀਨਾ ਸਿਲਕ ਦੇ ਉੱਤੇ। ਇਹਦੇ ਵਿੱਚ ਵੀ ਆਪਾਂ ਆਰਡਰ ਲੈ ਸਕਦੇ ਹਾਂਗੇ, ਕਲਰ ਤੁਹਾਨੂੰ ਦੇ ਸਕਦੇ ਹਾਂਗੇ, ਸੇਮ ਕਲਰ ਵੀ ਮਿਲ ਜੂਗਾ, ਹੋਰ ਕਲਰ ਵੀ ਮਿਲ ਜਾਣਗੇ। ਇਹ ਵੀ ਆਲ ਓਵਰ ਸੂਟ ਰਹੂਗਾ। ਤੁਸੀਂ ਮੈਚਿੰਗ ਲੈਣਾ ਮੈਚਿੰਗ ਕਰਵਾ ਸਕਦੇ ਹੋਗੇ, ਆਲ ਓਵਰ ਲੈਣਾ ਤਾਂ ਆਲ ਓਵਰ ਲੈ ਸਕਦੇ ਹੋ। ਮੈਮ ਲਾਈਕ ਕਰਦੇ ਸੀਗੇ ਆਲ ਓਵਰ ਸੂਟਾਂ ਨੂੰ, ਇਸ ਕਰਕੇ ਉਹਨਾਂ ਦੇ ਆਪਾਂ ਆਲ ਓਵਰ ਕਰਵਾਏ ਨੇਗੇ। ਤੇ ਬਾਜੂ ਦੇ ਉੱਤੇ ਵੀ ਆਪਾਂ ਨੇ ਇਹਦਾ ਔਰਗੈਂਜ਼ਾ ਲਾ ਕੇ ਪੈਚ, ਔਰਗੈਂਜ਼ਾ ਦਾ ਪੈਚ ਲਗਾ ਕੇ ਬਹੁਤ ਸੋਹਣਾ ਵਰਕ ਕੀਤਾ ਹੈਗਾ। ਇਹਨੂੰ ਆਪਾਂ ਜੇ ਸਿੰਗਲ ਕਲਰ ਦਾ ਦੁਪੱਟਾ ਮੈਮ ਨੇ ਉਹਨਾਂ ਨੂੰ ਸਿੰਗਲ ਦਾ ਵਧੀਆ ਲੱਗਿਆ ਤਾਂ ਆਪਾਂ ਪਿੰਕ ਕਲਰ ਦੀ ਫਿਨਿਸ਼ਿੰਗ ਦੇਵਾਂਗੇ। ਜੇ ਡਬਲ ਸ਼ੇਡ ਦਾ ਕਰਵਾਇਆ ਤਾਂ ਮੈਂ ਪਿੰਕ ਤੇ ਬਲੂ ਕਲਰ ਦਾ ਜ਼ਰੂਰ ਕਰਵਾਉਣਾ ਕੋਸ਼ਿਸ਼ ਕਰਾਂਗੇ ਤੇ ਗੋਲਡਨ ਦੀ ਫਿਨਿਸ਼ਿੰਗ ਦੇਵਾਂਗੇ। ਬਹੁਤ ਪਿਆਰਾ ਜਿਹਾ ਜਿਹੜਾ ਸੂਟ ਰੈਡੀ ਹੋਊਗਾ ਤੇ ਬਹੁਤ ਸੋਹਣੇ ਸੂਟ ਨੇ ਜੀ ਇਹ, ਬਹੁਤ ਪਿਆਰੇ। ਤੇ ਇਹ ਤਾਂ ਆਪਣੇ ਹੋਏ ਸੀਗੇ ਜੀ ਵਰਕ ਵਾਲੇ ਸੂਟ, ਬਾਕੀ ਦੁਪੱਟੇ ਵਗੈਰਾ ਨਾਲ ਬਹੁਤ ਸੂਟ ਰੈਡੀ ਹੋ ਚੁੱਕੇ ਨੇਗੇ। ਹੁਣ ਮੈਨੂੰ ਦਿਖਾਉਣ ਦਾ ਟਾਈਮ ਨਹੀਂ ਸੀਗਾ, ਮੈਂ ਸੋਚਿਆ ਕਿ ਹੁਣ ਆਪਾਂ ਵੀਡੀਓ ਬਣਾ ਦਈਏ, ਕਿਉਂਕਿ ਭੈਣਾਂ ਦੇ ਮੈਸੇਜ ਬਹੁਤ ਆ ਰਹੇ ਸੀਗੇ ਕਿ ਤੁਸੀਂ ਸੂਟ ਨਹੀਂ, ਦੋ ਦਿਨਾਂ ਤੋਂ ਵੀਡੀਓ ਨਹੀਂ ਪਾ ਰਹੇ ਹੈਗੇ। ਇਸ ਕਰਕੇ ਮੈਂ ਜਿੰਨੇ ਕੁ ਵੀ ਹੋ ਸਕੇ ਤਾਂ ਮੈਂ ਸੂਟ ਤੁਹਾਨੂੰ ਦਿਖਾ ਦਿੱਤੇ ਨੇਗੇ। ਤੇ ਬਾਕੀ ਆਪਾਂ ਤੁਹਾਨੂੰ ਹੋਰ ਵੀ ਦਿਖਾਵਾਂਗੇ ਸੂਟ। ਤੇ ਹੁਣ ਮੈਂ ਜਿਹੜੇ ਸੂਟ ਦਿਖਾ ਰਹੀ ਹਾਂ ਕੋਟਰਾਇਜ ਦੇ ਸੂਟ ਰਹਿਣਗੇ ਜੀ, ਤੇ ਬਹੁਤ ਸੋਹਣੇ ਸੂਟ ਨੇ ਜੀ, ਬਹੁਤ ਪਿਆਰੇ, ਹਲਕੀ ਤੇ ਲਾਈਟ weight ਵਾਲੀ ਜਿਹੜੀ ਕੋਟਰਾਇਜ਼ ਰਹੂਗੀ, ਬਹੁਤ ਸੋਹਣੀ, ਕਨਸੈਪਟ ਬਹੁਤ ਪਿਆਰਾ ਹੈ ਜੀ। ਲਾਈਟ weight ਵਾਲਾ ਹੈਗਾ, ਹਾਰਡ ਨਹੀਂ ਹੈਗਾ, ਬਹੁਤ ਸੋਹਣਾ ਕਨਸੈਪਟ ਹੈਗਾ, ਬਹੁਤ ਵਧੀਆ, ਬਹੁਤ ਵਧੀਆ ਜਿਹੜਾ। ਤੇ ਨਾਲ ਹੀ ਲਾਈਟ weight ਕੋਟਰਾਇਜ਼ ਦੀ ਰਹੂਗੀ ਜੀ ਇਹਦੀ ਬਾਟਮ। ਬਹੁਤ ਪਿਆਰਾ ਜਿਹਾ ਕਲਰ ਹੈ, ਬਹੁਤ ਸੋਹਣਾ ਕਨਸੈਪਟ ਹੈਗਾ, ਬਹੁਤ ਪਿਆਰੇ ਸੂਟ ਨੇ ਜੀ ਇਹ। ਤੇ ਸੈਕਿੰਡ ਕਲਰ ਜਿਹੜਾ ਆਪਣੇ ਕੋਲੇ ਹੈਗਾ ਜੀ ਬਲੂ ਦੇ ਵਿੱਚ, ਬਲੂ ਬਹੁਤ ਪਿਆਰਾ ਹੈ ਵੀ, ਬਹੁਤ ਸੋਹਣਾ ਕੱਪੜਾ ਹੈ ਜੀ, ਸਟੱਫ ਬਹੁਤ ਪਿਆਰਾ ਹੈਗਾ। ਸਟੱਫ ਦੀ ਕੋਈ ਕਿਸੇ ਤਰ੍ਹਾਂ ਦੀ ਕੰਪਲੇਨ ਨਹੀਂ, ਨਾ ਇਹਨਾਂ ਦੀ ਕੋਈ ਬੁਰ ਦੀ ਇਸ਼ੂ ਹੈਗਾ, ਨਾ ਕਿਸੇ ਤਰ੍ਹਾਂ ਦੀ ਸ਼ਰਿੰਕਿੰਗ ਦੀ ਹੈਗੀ, ਕਿਸੇ ਨਾ ਕਲਰ ਜਾਂਦਾ, ਐਜ਼ it is ਰਹੂਗਾ। ਤੁਸੀਂ ਚਾਰ ਸਾਲ ਪੰਜ ਸਾਲ ਵੀ ਪਾਉਂਦੇ ਰਹੋਗੇ, ਪ੍ਰੈਸ ਮਾਰੋਗੇ ਤਾਂ ਸੇਮ ਉਦਾਂ ਦੀ ਉਦਾਂ ਤੁਹਾਨੂੰ ਸੂਟ ਹੈ ਜਿਹੜਾ ਮਿਲੂਗਾ ਜੀ। ਬਹੁਤ ਸੋਹਣੇ ਨੇਗੇ। ਤੇ ਇੱਕ ਆਹ ਵਾਲੇ ਸੂਟਾਂ ਦਾ ਤਾਂ ਆਰਡਰ ਚੱਲ ਹੀ ਰਿਹਾ ਹੈਗਾ, ਇਹ ਵੀ ਦੁਬਾਰਾ ਤੋਂ ਰਿਪੀਟ ਕਰ ਚੁੱਕੇ ਹੈਗੇ ਆਪਾਂ। ਬਹੁਤ ਸੋਹਣੇ ਨੇਗੇ, ਬੂਟੀ ਵਾਲੀ ਰਹੂਗੀ ਇਹਨਾਂ ਨਾਲ ਬਾਟਮ। ਬਹੁਤ ਸੋਹਣੇ ਸੂਟ ਨੇ ਜੀ ਇਹ, ਤੇ ਲਾਈਟ weight ਨੇਗੇ, ਬਿਲਕੁਲ ਲਾਈਟ weight suit ਰਹਿਣਗੇ, ਸੌਫਟ ਹੈਗਾ, ਬਿਲਕੁਲ ਸੌਫਟ, ਕੋਈ ਲਾਈਨਿੰਗ ਦੀ ਰਿਕੁਆਇਰਮੈਂਟ ਨਹੀਂ ਹੈਗੀ, ਵਿਦਆਊਟ ਲਾਈਨਿੰਗ ਬਣਨ ਵਾਲੇ ਨੇ। ਤੇ ਬਹੁਤ ਹੀ ਸੋਹਣੀ ਸੌਫਟ ਰਹੂਗੀ ਇਹਨਾਂ ਦੀ ਬਾਟਮ, ਬਹੁਤ ਸੋਹਣੀ ਬਾਟਮ ਹੈ ਜੀ। ਇਹਦੇ ਵਿੱਚ ਕਲਰ ਮੈਂ ਤੁਹਾਨੂੰ ਦਿਖਾ ਦਿੰਨੀ ਹੈਗੀ, ਬਹੁਤ ਪਿਆਰੇ ਕਲਰ ਨੇ। ਇਹਦੇ ਵਿੱਚ ਇੱਕ ਰਸਟ ਸ਼ੇਡ ਨਾਲ ਹੈਗੇ, ਇੱਕ ਆਪਣੇ ਕੋਲੇ ਦੁਪੱਟਾ ਵੀ ਡਾਈ ਹੋਈ ਹੋਇਆ ਪਿਆ ਹੈਗਾ, ਜੇ ਵਿਦ ਦੁਪੱਟਾ ਲੈਣਾ ਚਾਹੁੰਦੇ ਹੋਗੇ, ਚਨੂਨ ਦਾ, ਸੈਮੀ ਚਨੂਨ ਦਾ ਦੁਪੱਟਾ ਰਹੂਗਾ, ਬਹੁਤ ਸੋਹਣਾ। ਮੈਂ ਤੁਹਾਨੂੰ ਖੋਲ ਕੇ ਦਿਖਾ ਦਿੰਨੀ ਹੈਗੀ। ਇਹ ਕਿਸੇ ਮੈਮ ਨੇ ਕਰਵਾਇਆ ਸੀਗਾ ਤੇ ਫਿਰ ਉਹਨਾਂ ਨੇ ਸਿੰਗਲ ਕਲਰ ਦਾ ਦੁਪੱਟਾ ਬਣਵਾ ਲਿਆ ਸਾਡੇ ਤੋਂ ਤੇ ਆਪਣੇ ਕੋਲੇ ਦੁਪੱਟਾ ਪਿਆ ਜੀ, ਬਹੁਤ ਪਿਆਰਾ, ਬਹੁਤ ਸੋਹਣਾ ਦੁਪੱਟਾ ਹੈ ਜੀ। ਦੇਖੋ ਕਿੰਨੀ ਸੋਹਣੀ ਟਾਈ ਡਾਈ ਹੋਈ ਹੋਈ ਹੈ ਇਹਦੇ ਉੱਤੇ। ਤੁਸੀਂ ਐਦਾਂ ਹੀ ਬਣਿਆ ਬਣਵਾਇਆ ਲੈ ਸਕਦੇ ਹੋਗੇ। ਬਹੁਤ ਸੋਹਣਾ ਦੁਪੱਟਾ ਹੈ ਜੀ, ਖੁੱਲਾ ਡੁੱਲਾ ਢਾਈ ਮੀਟਰ ਦਾ, ਤੇ ਇਹਦੇ ਨਾਲ ਆਪਾਂ ਨੇ ਕਰਵਾ ਦਿੱਤਾ ਹੈਗਾ। ਤੇ ਇਹਦੇ ਵਿੱਚ ਕਲਰ ਮਿਲ ਜਾਣਗੇ ਤੁਹਾਨੂੰ। ਤੇ ਇੱਕ ਆਪਣੇ ਕੋਲੇ ਕੋਟਰਾਈਜ਼ ਦੇ ਇਹ ਇਹ ਵਾਲੇ ਸੂਟ ਵੀ ਹੈਗੇ ਨੇਗੇ ਕੋਟਰਾਈਜ਼ ਦੇ, ਬਹੁਤ ਸੋਹਣੇ ਨੇਗੇ, ਬਹੁਤ ਪਿਆਰੇ ਸੂਟ ਨੇ ਜੀ, ਮੈਚਿੰਗ ਸੂਟ ਰਹਿਣਗੇ ਇਹ। ਬਹੁਤ ਸੋਹਣਾ ਜਮੈਟਰੀਕਲ ਬਾਕਸ ਜੋ ਪ੍ਰਿੰਟ ਹੈਗਾ, ਜਮੈਂਟਰੀ ਬਾਕਸ ਪ੍ਰਿੰਟ ਦੇ ਵਿੱਚ ਹੈਗਾ ਜੀ ਇਹ ਸੂਟ। ਤੇ ਮੈਂ ਜੋ ਵੀ ਤੁਹਾਨੂੰ ਦਿਖਾ ਰਹੀ ਹਾਂਗੀ ਸਾਰੇ ਬਹੁਤ ਸੋਹਣਾ ਸੂਟ ਹੈਗੇ ਨੇ ਜੀ ਇਹ। ਤੇ ਨੈਕਸਟ ਜੋ ਹੈਗਾ ਇਹ ਹੈਗਾ ਜੀ ਇਹ ਵਾਲਾ, ਇਹ ਵਾਲਾ ਕਾਫੀ ਸ਼ੇਡ ਤੇ ਕਾਫੀ ਦੀ ਰਹੂਗੀ ਇਹਦੇ ਨਾਲ ਪਸ਼ਮੀਨੇ ਦੀ ਬਾਟਮ। ਤੇ ਇੱਕ ਕਾਫੀ ਦੇ ਵਿੱਚ ਆਪਣੇ ਕੋਲੇ ਹੋਰ ਹੋ ਗਿਆ ਜੀ, ਇਹ ਵਾਲਾ ਪ੍ਰਿੰਟ ਆਏਗਾ। ਤੇ ਇਹਦੇ ਵਿੱਚ ਵੀ ਇਹ ਸਾਰੇ ਕੋਟਰਾਈਜ਼ ਦੇ ਸੂਟ ਰਹਿਣਗੇ ਜੀ, ਕਾਫੀ ਦੀ ਪਸ਼ਮੀਨੇ ਦੀ ਰਹੂਗੀ ਜੀ ਬਾਟਮ। ਤੇ ਇੱਕ ਆਪਣੇ ਕੋਲੇ ਚੈੱਕ ਦੇ ਵਿੱਚ ਵੀ ਸੂਟ ਹੈਗੇ ਨੇ ਜੀ। ਚੈੱਕ ਦੇ ਵਿੱਚ ਆਪਾਂ ਦੁਬਾਰਾ ਰਿਪੀਟ ਕੀਤੇ ਨੇ, ਚਾਰ ਕੁ ਕਲਰ ਰਿਪੀਟ ਕੀਤੇ ਨੇਗੇ ਇਹਨਾਂ ਦੀ। ਕਾਫੀ ਇੱਕ ਦਿਨ ਮੈਂ ਵੀਡੀਓ ਪਾਈ ਸੀ, ਲਵਲੀਨ ਦੇ ਰਹਿਣਗੇ ਜੀ ਇਹ। ਬਹੁਤ ਭੈਣਾਂ ਨੂੰ ਬਹੁਤ ਜ਼ਿਆਦਾ ਪਸੰਦ ਆਏ ਸੀਗੇ ਇਹ ਚੈੱਕ ਵਾਲੇ ਕੋਟਰਾਈਜ਼ ਦੇ, ਤੇ ਪਸ਼ਮੀਨੇ ਦੀ ਰਹੂਗੀ ਜੀ ਇਹਦੇ ਨਾਲ ਬਾਟਮ। ਇਹ ਵਾਈਨ ਜਿਹਾ ਸ਼ੇਡ ਹੈਗਾ ਹੈਗਾ ਫਸਟ ਸ਼ੇਡ ਜਿਹੜਾ ਹੈਗਾ ਵਾਈਨ ਹੈ ਆਪਣੇ ਕੋਲੇ। ਸੈਕਿੰਡ ਸ਼ੇਡ ਆ ਗਿਆ ਜਿਹੜਾ ਬਲੂ ਨਾਲ ਆ ਗਿਆ ਜੀ। ਤੇ ਰਾਮਟੈਕਸ ਦੀਆਂ ਬਾਟਮ ਰਹਿਣਗੀਆਂ ਜੀ ਵਧੀਆ ਵਾਲੀਆਂ, ਬਾਟਮ ਦੇ ਉੱਤੇ ਵੀ ਕਿਸੇ ਤਰ੍ਹਾਂ ਦੀ ਕੋਈ ਵੀ ਬੁਰ ਵਗੈਰਾ ਨਹੀਂ ਆਊਗਾ। ਤੇ ਥਰਡ ਜੋ ਕਲਰ ਹੈਗਾ ਬਹੁਤ ਸੋਹਣਾ। ਇਹਨਾਂ ਨੂੰ ਕੁੜਤਾ ਸਟਾਈਲ 'ਚ ਬਣਾ ਸਕਦੇ ਆ ਆਪਾਂ, ਸਲਵਾਰ ਸੂਟ ਬਣਾ ਸਕਦੇ ਹੈਗੇ, ਪਲਾਜੋ ਸੂਟ ਬਣਾ ਸਕਦੇ ਹੈਗੇ, ਸੋਹਣੇ ਬਹੁਤ ਲੱਗਦੇ ਨੇ ਇਹ ਚੀਜ਼ਾਂ, ਬਹੁਤ ਸੋਹਣੀਆਂ ਲੱਗਦੀਆਂ ਨੇਗੀਆਂ। ਤੁਸੀਂ ਦੁਪੱਟੇ ਤੋਂ ਬਗੈਰ ਲੈਣਾ ਚਾਹੁੰਦੇ ਹੋਗੇ, ਜੇ ਸਕੂਲ ਵਗੈਰਾ ਦੇ ਵਿੱਚ ਡੇਲੀ ਵੀਅਰ, ਆਫਿਸ ਵੀਅਰ ਜਾਣਾ, ਸਕੂਲ ਵੀਅਰ ਜਾਣਾ, ਤਾਂ ਕੁੜਤਾ ਸਟਾਈਲ ਦੇ ਵਿੱਚ ਵੀ ਬਣਾ ਕੇ ਪਾ ਸਕਦੇ ਹੋਗੇ। ਬਹੁਤ ਸੋਹਣੇ ਸੂਟ ਨੇਗੇ। ਐਂਡ ਨੈਕਸਟ ਸ਼ੇਡ ਇਹ ਵਾਲਾ ਵੀ ਬਹੁਤ ਸੋਹਣਾ ਹੈਗਾ। ਸਾਰੇ ਕਲਰ ਬਹੁਤ ਸੋਹਣੇ ਨੇਗੇ। ਤੇ ਇਹਨਾਂ ਦਾ ਪ੍ਰਾਈਸ ਹੈਗਾ ਜਿਹੜਾ ਇਹ ਰਹੂਗਾ ਜੀ ਬਾਰਾਂ ਸੌ ਪੰਜਾਹ, ਸਾਢੇ ਬਾਰਾਂ ਸੌ ਰੁਪਏ ਇਹਨਾਂ ਦਾ ਪ੍ਰਾਈਸ ਰਹੂਗਾ। ਜਿਹੜਾ ਵੀ ਸੂਟ ਤੁਹਾਨੂੰ ਪਸੰਦ ਆਉਂਦਾ, ਤੁਸੀਂ ਸਕਰੀਨਸ਼ਾਟ ਲੈ ਕੇ ਫਟਾਫਟ ਆਪਣਾ ਆਰਡਰ ਹੈ ਜਿਹੜਾ ਨੌਂ ਦੋ ਪੰਜ ਤਿੰਨ ਇੱਕ ਇੱਕ ਪੰਜ ਜ਼ੀਰੋ ਤਿੰਨ ਛੇ ਤੇ ਆਪਣਾ ਆਰਡਰ ਪਲੇਸ ਕਰਨਾ ਤੇ ਆਪਣਾ ਸੂਟ ਹੈ ਜਿਹੜਾ ਹੋਲਡ ਕਰਵਾ ਸਕਦੇ ਹੋਗੇ। ਤੇ ਆਪਾਂ ਵੀਡੀਓ ਨਹੀਂ ਪਾ ਸਕੇ, ਹੋ ਸਕਦਾ ਕੱਲ ਨੂੰ ਵੀ ਨਾ ਪਾ ਸਕੀਏ, ਆਪਾਂ ਬਾਹਰ ਜਾਣਾ ਹੈਗਾ। ਤੇ ਇਹਨਾਂ ਦੇ ਵਿੱਚ ਜਿਹੜਾ ਵੀ ਸੂਟ ਤੁਹਾਨੂੰ ਪਸੰਦ ਆਉਂਦਾ, ਫਟਾਫਟ ਸਕਰੀਨਸ਼ਾਟ ਲੈ ਕੇ ਆਪਣਾ ਆਰਡਰ ਪਲੇਸ ਕਰ ਸਕਦੇ ਹੋਗੇ। ਕਿਸੇ ਵੀ ਤਰ੍ਹਾਂ ਦੀ ਸਟੀਚਿੰਗ ਕਰਵਾਉਣੀ ਹੈ, ਕਿਸੇ ਤਰ੍ਹਾਂ ਦਾ ਦੁਪੱਟਾ ਡਾਈ ਕਰਵਾਉਣਾ ਹੈਗਾ, ਕਿਸੇ ਤਰ੍ਹਾਂ ਦੀ ਐਮਬੋਇਡਰੀ ਕਰਵਾਉਣੀ ਹੈ, ਤੁਸੀਂ ਸਾਡੇ ਕੋਲੋਂ ਕਰਵਾ ਸਕਦੇ ਹੋ। ਆਪਾਂ ਨਵਾਂ ਨਵਾਂ ਕਨਸੈਪਟ ਜਲਦੀ ਤੁਹਾਡੇ ਲਈ ਹੋਰ ਵੀ ਲੈ ਕੇ ਆ ਰਹੇ ਹਾਂ ਵਰਕ ਦੇ ਲਈ। ਵਰਕ ਵਾਲਾ ਕਨਸੈਪਟ ਬਹੁਤ ਸਾਰੇ ਆਪਣੇ ਕੋਲੇ ਦੁਪੱਟੇ ਨਿਊ ਨਿਊ ਡਿਜ਼ਾਈਨਾਂ ਦੇ ਵਿੱਚ ਰੈਡੀ ਹੋਏ ਨੇ, ਬਟ ਦਿਖਾਉਣ ਦਾ ਟਾਈਮ ਨਹੀਂ। ਕੋਸ਼ਿਸ਼ ਕਰਾਂਗੇ ਕਿ ਭੇਜਣ ਤੋਂ ਪਹਿਲਾਂ ਦਿਖਾ ਦਈਏ, ਪਰ ਅਸੀਂ ਨੇ ਡਿਸਪੈਚ ਕਰਨੇ ਸੀਗੇ ਸੂਟ, ਦੋ ਤਿੰਨ ਦਿਨਾਂ ਤੋਂ ਡਿਸਪੈਚ ਨਹੀਂ ਹੋਏ ਸੀਗੇ, ਇਸ ਕਰਕੇ ਆਪਾਂ ਨਹੀਂ ਦਿਖਾ ਪਾ ਰਹੇ ਹੈਗੇ। ਕੋਸ਼ਿਸ਼ ਰਹੂਗੀ ਜੇ ਹੋ ਸਕਦਾ ਤਾਂ ਸਵੇਰੇ ਮਾਰਨਿੰਗ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੁਪੱਟੇ ਵਗੈਰਾ ਦੇ ਤੇ ਸੂਟਾਂ ਦੇ ਜਿਹੜੇ ਜਾ ਰਹੇ ਨੇ ਉਹਨਾਂ ਦੀ ਵੀਡੀਓ ਜ਼ਰੂਰ ਅਪਲੋਡ ਕਰਾਂਗੇ। Thank you so much ਤੁਹਾਡਾ ਵੀਡੀਓ ਵਾਚ ਕਰਨ ਦੇ ਲਈ। ਜੇ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਨੂੰ ਪ੍ਰੈਸ ਕਰ ਲਓ ਜੀ। Thank you.